1947 ਦੀ ਵੰਡ ਦਾ ਦਰਦ ਹੰਡਾਉਣ ਵਾਲੇ 96 ਸਾਲਾ ਬਜ਼ੁਰਗ ਪੂਰਨ ਚੰਦ, ਜਿਨ੍ਹਾਂ ਨੂੰ 15 ਅਗਸਤ 1947 ਦੀ ਵੰਡ ਦੀ ਕੱਲੀ-ਕੱਲੀ ਗੱਲ ਯਾਦ ਹੈ, ਉਹਨਾਂ ਲਈ ਪਾਕਿਸਤਾਨ ਤੋਂ ਉੱਜੜ ਕੇ ਭਾਰਤ ਆਉਣਾ ਬਹੁਤ ਹੀ ਦੁਖਦਾਈ ਸੀ। ਪਾਕਿਸਤਾਨ ਵਿੱਚ ਆਪਣੇ ਯਾਰ ਦੋਸਤ ਛੱਡ ਕੇ ਉਹ ਬਟਾਲੇ ਆ ਗਏ। ਪੂਰਨ ਚੰਦ ਦੱਸਦੇ ਹਨ ਕਿ ਜਦੋਂ ਭਾਰਤ ਅਤੇ ਪਾਕਿਸਤਾਨ ਦੀ ਵੰਡ ਦੀ ਗੱਲ ਚੱਲ ਰਹੀ ਸੀ, ਉਸ ਸਮੇਂ ਉਹਨਾਂ ਦੀ ਉਮਰ ਕਰੀਬ 16 ਤੋਂ 18 ਸਾਲ ਸੀ। ਉਹ ਉਸ ਸਮੇਂ ਆਪਣੇ ਪਿਤਾ ਦੇ ਨਾਲ ਬਲਦਾਂ ਦੇ ਨਾਲ ਖੇਤੀ ਕਰਦੇ ਸਨ। ਉਹਨਾਂ ਦੇ ਪਿਤਾ ਕੋਲ 6 ਕਿੱਲੇ ਜ਼ਮੀਨ ਸੀ। ਕਣਕ ਝੋਨਾ ਹੀ ਬੀਜਦੇ ਸਨ। ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ, ਉਸ ਸਮੇਂ ਬਹੁਤ ਸਾਰਾ ਕਤਲੇਆਮ ਹੋਇਆ, ਪਰ ਜਿਸ ਇਲਾਕੇ ਵਿੱਚ ਉਹ ਰਹਿੰਦੇ ਸਨ, ਉਹਨਾਂ ਨਾਲ ਕਿਸੇ ਨੇ ਵੀ ਅਜਿਹੀ ਕੋਈ ਹਰਕਤ ਨਹੀਂ ਕੀਤੀ ਅਤੇ ਨਾ ਹੀ ਉਹਨਾਂ ਨੇ ਆਪਣੇ ਅੱਖੀਂ ਕੋਈ ਕਤਲੇਆਮ ਦੇਖਿਆ। ਪਰ ਭਾਰਤ ਪਾਕਿਸਤਾਨ ਦੀ ਵੰਡ ਦਾ ਗਹਿਰਾ ਦੁੱਖ ਹੈ। ਉਸ ਸਮੇਂ ਉਹਨਾਂ ਦੇ ਨਾਲ ਕਈ ਉਹਨਾਂ ਦੇ ਯਾਰ ਦੋਸਤ ਸਨ, ਜਿਨ੍ਹਾਂ ਨਾਲ ਉਹ ਅਕਸਰ ਹੀ ਸਮਾਂ ਬਤੀਤ ਕਰਦੇ ਸਨ। ਅੱਜ ਆਪਣਾ ਉਹ ਪੁਰਾਣਾ ਘਰ ਤੇ ਉਹ ਯਾਰ ਬੇਲੀ ਚੇਤੇ ਕਰਕੇ ਉਹਨਾਂ ਨੂੰ ਮਨ ਨੂੰ ਬਹੁਤ ਹੀ ਦੁੱਖ ਲੱਗਦਾ ਹੈ। ਪਰ ਉਹਨਾਂ ਨੇ ਦੱਸਿਆ ਕਿ ਮੈਂ ਬਹੁਤ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਮੁੜ ਪਾਕਿਸਤਾਨ ਜਾਵਾਂ।
ਪਾਪਾ ਜੀ, ਆਪਣਾ ਨਾਮ ਦੱਸ ਦਿਓ।
ਪੂਰਨ ਚੰਦ।
ਪਾਪਾ ਜੀ, ਕਿੰਨੀ ਉਮਰ ਸੀ ਜਦੋਂ ਪਾਕਿਸਤਾਨ ਤੋਂ ਤੁਸੀਂ ਇੱਧਰ ਆਏ, ਉਹ ਦੱਸ ਦਿਓ।
ਯਾਰ, ਪਹਿਲਾਂ ਤੇ ਅਸੀਂ ਉੱਥੇ ਘੁੰਮਦੇ ਰਹੇ ਹਾਂ ਨਾ।
ਹਾਂਜੀ।
ਪੜ੍ਹਦੇ ਵੀ ਰਹੇ, ਹਲ ਵੀ ਵਾਹੁੰਦੇ ਰਹੇ, ਤੇ ਉਦੋਂ 18 ਸਾਲ ਦੇ ਹੋ ਗਏ ਸੀ ਜਿੱਦਣ ਅਸੀਂ ਡੇਰੇ ਆਏ ਹਾਂ।
ਅੱਛਾ ਜੀ।
ਮੈਨੂੰ ਅੰਦਾਜ਼ਾ ਪੂਰਾ।
ਕੀ ਹਾਲਾਤ ਸੀ ਉਦੋਂ?
ਹਾਲਾਤ ਜਾਣਦੇ ਤੇ ਉਦੋਂ ਤੇ ਇੱਕ ਦੂਜੇ ਨੂੰ ਲੋਕ ਆਂਹਦੇ ਹਨ, "ਉਹ ਮੇਰੇ ਕੋਲ ਆ ਜਾ।" ਇੰਨੇ ਡਰ ਗਏ ਦੇ ਸਨ ਨਾ, ਆਂਹਦੇ ਸਨ, "ਮੇਰੇ ਕੋਲ ਹੀ ਆ ਜਾ।
ਅੱਛਾ ਜੀ।
ਪੈਲੀ ਵੀ ਹੈ ਜੇ ਤੇ ਸਭ ਕੁਝ ਹੈ ਜੇ, ਡੰਗਰ ਵੀ ਹੈ ਜੇ, ਇੱਥੇ ਰਵੋ। ਇਹ ਡੇਰੇ ਨੂੰ ਆ ਗਿਆ ਵੇ, ਉੱਥੋਂ ਥੋੜ੍ਹੇ ਜਿਹੇ ਅਗਾਂਹ ਹੋ ਜਾਈਏ।" ਇਹ ਫਿਰ ਡੇਰੇ ਇੱਥੇ ਆ ਗਿਆ ਬਟਾਲੇ।
ਪਾਪਾ ਜੀ, ਉੱਥੇ ਦੋਸਤ ਵੀ ਹੋਣਗੇ ਤੁਹਾਡੇ, ਉਹ ਮਾੜਾ ਜਿਹਾ ਉੱਥੋਂ ਦਾ ਵਾਕਿਆ ਸੁਣਾਓ।
ਅੱਵਲ ਤੇ ਮੈਨੂੰ ਪਤਾ ਬਈ ਮੁਸ਼ਕਲ ਹੀ ਆ, ਕਿਉਂਕਿ ਇੰਨੀ ਉਮਰ ਹੋ ਗਈ, ਇੱਧਰ ਵਾਲੇ ਬੰਦੇ ਮੇਰੇ ਚਲੇ ਗਏ ਨੇ, ਮੇਰੇ ਤੋਂ ਛੋਟੇ ਵੀ, ਤੇ ਕੀ ਪਤਾ ਉਹ ਹੈ ਨਾ ਜਾਂ ਨਹੀਂ।
ਉੱਧਰਲਾ ਵਾਕਿਆ ਸੁਣਾਓ ਕੋਈ ਉੱਧਰ ਦਾ ਸਾਨੂੰ, ਜਿਸ ਤਰ੍ਹਾਂ ਵੀ ਛੋਟੇ ਹੁੰਦੇ ਖੇਡਦੇ ਰਹੇ।
ਮੈਂ ਖੇਡਿਆ ਹੀ ਨਹੀਂ।
ਅੱਛਾ ਜੀ।
ਇਹ ਵੀ ਇੱਕ ਰਿਕਾਰਡ ਜੇ।
ਅੱਛਾ ਜੀ।
ਮੁੰਡਿਆਂ 'ਚ ਮੈਂ ਨਹੀਂ ਸਾਂ ਖੇਡਦਾ ਹੁੰਦਾ, ਪੜ੍ਹਨ ਹੀ ਜਾਣਾ ਸਿਰਫ, ਆਣ ਕੇ ਘਰ ਰਹਿਣਾ, ਬਾਬੇ ਦੇ ਕੋਲ ਬਹਿਣਾ, ਬਾਬੇ ਨੇ ਮੈਨੂੰ ਉਹ ਗੱਲਾਂ ਦੱਸਣੀਆਂ ਨੇ ਜਿਹੜੀਆਂ ਬੜੇ ਬੜੇ ਸਿਆਣੇ ਬੰਦੇ ਦੱਸਦੇ।
ਅੱਛਾ ਜੀ।
ਸ਼ਾਹੂਕਾਰ ਸੀ ਬਾਬਾ, ਸ਼ਾਹੂਕਾਰ ਸੀ, ਪੈਸੇ ਵੀ ਲੋਕਾਂ ਨੂੰ।
ਜ਼ਮੀਨ ਜਾਇਦਾਦ ਵੀ ਸੀ?
ਆਹੋ, ਸਭ ਕੁਝ ਸੀ। ਇਸੇ ਤਰ੍ਹਾਂ ਹੀ ਆ ਗਏ ਸਾਂ।
ਤੇ ਜ਼ਮੀਨ ਤੇ
ਉਹ ਯਾਰ, ਜ਼ਮੀਨ ਕਿਹੜੀ ਚੁੱਕ ਕੇ ਖੜਨੀ ਐ ਇੱਥੋਂ?
ਜਾਂਦੇ ਰਹੇ ਉੱਥੇ ਜ਼ਮੀਨ ਵਾਹੁਣ ਕੇ?
ਉਹ ਯਾਰ, ਜਾਂਦੇ ਰਹੇ ਆਂ, ਮੈਨੂੰ ਤਾਂ ਥਾਂ ਥਾਂ ਦਾ ਪਤਾ। ਆਈ ਥਾਂ 10-10 ਮੀਲਾਂ ਤੱਕ ਤੇ ਪਿੰਡਾਂ ਦਾ ਵੀ ਪਤਾ।
ਪਾਪਾ ਜੀ, ਪੜ੍ਹਾਈ 'ਚ ਕਿਸ ਤਰ੍ਹਾਂ ਸੀ ਤੁਸੀਂ?
ਮੈਂ ਕਿਹਾ ਇੱਕ ਨੰਬਰ, ਪੜ੍ਹਾਈ ਦੇ ਵਿੱਚ ਇੱਕ ਨੰਬਰ, ਜੇ ਨਹੀਂ ਤੇ ਰਿਕਾਰਡ ਉਹ ਕੱਢ ਲੈਣ ਤੇ ਵੇਖ ਲੈਣ। ਬਹਿ ਜਾਓ, ਬਹਿ ਜਾਓ ਕਰਾ ਛੱਡੀ ਸੀ ਮੁੰਡੇ ਭੱਜਦੇ ਸਕੂਲ 'ਚ।
ਮਨੀਟਰ ਵੀ ਰਹੇ ਜਾਂਦੇ?
ਮੈਂ ਮਨੀਟਰ ਹੀ ਰਿਹਾ।
ਕਿੰਨੇ ਸਕੂਲਾਂ 'ਚ?
ਗਾਂਧੀ।
ਪਾਪਾ ਜੀ, ਜਦੋਂ ਜਾਇਦਾਦ ਸਾਰੀ ਛੱਡ ਕੇ ਆਉਣੀ ਪਈ, ਜਦੋਂ ਵੰਡ ਹੋਈ ਆ?
ਨਹੀਂ, ਮੇਰੇ ਦਿਲ ਦਿਮਾਗ ਤੇ ਕੋਈ ਗੱਲ ਨਹੀਂ ਆਈ। ਮਾਇਆ ਦਾ ਪੁਜਾਰੀ ਨਹੀਂ ਸਾਂ ਮੈਂ।
ਅੱਛਾ ਜੀ।
ਮੈਂ ਮਾਇਆ ਦਾ ਪੁਜਾਰੀ ਨਹੀਂ ਸਾਂ, ਮੇਰੇ ਦਿਲ ਤੇ ਕੋਈ ਗੱਲ ਨਹੀਂ ਆਈ। ਹੁਣ ਵੀ ਇਸੇ ਕਰਕੇ ਮੈਂ ਬਚਿਆ ਦਾ।
ਕਿੰਨੀ ਉਮਰ ਹੁਣ ਤੱਕ ਹੋ ਚੱਲੀ?
ਉਹ ਹੁਣ 96 ਜਾਣ ਡਿਆ ਦਾ। ਹੁਣ ਤੱਕ ਨਹੀਂ ਇਹ ਤਾਂ ਗੱਲ ਆਈ ਵੀ ਮੈਨੂੰ ਮਾਇਆ ਚਾਹੀਦੀ ਆ, ਮੈਂ ਉਹ ਕਰਨਾ, ਇਹ ਕਰਨਾ, ਕੋਈ ਵਾਸਤਾ ਨਹੀਂ।
ਸਾਰਾ ਕੁਝ ਛੱਡ ਕੇ ਆਏ?
ਉਹ ਛੱਡ ਆਇਆ ਤੇ ਇੱਥੇ ਵੀ ਇਹੋ ਹੀ ਆ, ਇਹਨਾਂ ਨੂੰ ਮੈਂ ਰੋਟੀ ਖਾ ਛੱਡਣਾ ਤੇ ਚਾਰੀ ਪੀ ਛੱਡਣਾ ਤੇ ਰੱਬ ਦਾ ਨਾਂ ਲੈਂਦੇ ਰਹੀਦਾ। ਝੂਠ ਬੋਲਣਾ ਨਹੀਂ। ਜੇ ਕੋਈ ਆਖੇ ਵੀ ਤੂੰ ਝੂਠ ਬੋਲ, ਪੈਸੇ ਲੈ ਲੈ, ਤੇ ਮੈਂ ਤੇਰੀ ਮਾਂ ਦੀ ਵੀ ਉਹਦੀ ਕਰਦਾ, ਪਰ ਝੂਠ ਬੋਲਣਾ।
ਪਰਿਵਾਰ 'ਚ ਕਿੰਨੇ ਜੀਅ ਸੀ ਉੱਧਰ?
ਯਾਰ, ਸਾਡੇ ਪੰਜ ਜੀਅ ਸਨ। ਅਸੀਂ ਜਦੋਂ ਆਏ ਹਾਂ, ਪੰਜ ਜੀਅ ਸਨ, ਮਾਂ ਤੇ ਪਿਓ ਤੇ ਤਿੰਨ ਅਸੀਂ ਹਾਂ, ਦੋਏ ਭਰਾ ਤੇ ਇੱਕ ਭੈਣ।
ਫਿਰ ਇੱਥੇ ਆਣ ਕੇ ਕਿਸ
ਤੇ ਇੱਕ ਹੋਰ ਹੀ ਹੈ ਸੀ ਕੰਮ। ਇਸ ਵਾਸਤੇ ਤੇ ਉਹਦੇ ਨਾਲ ਗੱਲ ਕੀਤੀ। ਸਾਡੇ ਘਰ ਦੇ ਵਿੱਚ ਬਾਪ ਸਾਹਿਬ ਮੇਰਾ ਜਿਹੜਾ ਨਾ, ਉਹ 55 ਸਾਲ ਮੈਂਬਰ ਹੀ ਰਿਹਾ। ਪਰ ਉਹ ਜਦੋਂ ਅਸੀਂ ਆਏ ਸਨ, ਉਹ ਵੀ ਉਹ ਹੁਣ ਮੈਂ ਤੈਨੂੰ ਲੱਗਾ ਦੱਸਣ, ਜਦੋਂ ਅਸੀਂ ਉੱਥੋਂ ਆਏ ਸਨ, ਫਿਰ 15-18 ਟਰੱਕ ਗਏ ਸਨ ਡੇਰਿਓਂ।
ਹਾਂਜੀ।
ਨਾਰੋਵਾਲ, ਨਾਰੋਵਾਲ ਦੂਰ ਨਹੀਂ।
ਪਿੰਡ ਤੁਹਾਡਾ ਕਿਹੜਾ ਸੀ?
ਉਹ ਪਿੰਡ ਸਾਡਾ ਤੇ ਮੈਂ ਅੱਗੇ ਦੱਸ ਚੁੱਕਾ ਇੱਕ ਵਾਰੀ। ਉਹ ਆਖਣਗੇ ਭਈ, ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਕਿਹਨੇ ਤੰਗ ਕੀਤਾ, ਸਾਨੂੰ ਬੰਦਾ ਦੱਸੋ ਜਿਹੜੇ ਬੰਦੇ ਤੁਹਾਨੂੰ ਆਖਿਆ। ਮਿਲਟਰੀ ਵਾਲਿਆਂ ਨੇ ਦੱਸਿਆ, ਅਸੀਂ ਉਹਨੂੰ ਉਡਾ ਦਿਆਂਗੇ।
ਅੱਛਾ ਜੀ।
ਤੇ ਤੁਸੀਂ ਕਿਉਂ ਚੱਲੇ ਹੋ? ਉਹ ਫਿਰ ਚਾਚੇ ਨੇ ਦੱਸਿਆ, ਆਖਣ ਲੱਗਾ ਵੀ ਰਿਸ਼ਤੇਦਾਰ ਤੇ ਸਾਰੇ ਗਏ ਤੁਰ, ਤੇ ਹੁਣ ਅਸੀਂ ਇੱਥੇ ਥੋੜ੍ਹੇ ਜਿਹੇ ਜੀਅ ਰਹਿ ਗਏ ਆਂ ਤੇ ਰਿਸ਼ਤੇਦਾਰੀ ਵੀ ਕਰਨੀ ਆ।
ਬਾਪੂ ਜੀ, ਜਿਸ ਤਰ੍ਹਾਂ ਸਾਰਾ ਕੁਝ ਛੱਡ ਆਏ ਸੀ, ਇੱਥੇ ਆਣ ਕੇ ਦੁਬਾਰਾ ਫੇਰ ਬਣਾਉਣਾ ਪਿਆ?
ਇਹ ਸਭ ਕੁਝ ਇਹ ਜਿੱਥੇ ਬੈਠਾ ਸੀ, ਸਭ ਕੁਝ ਮੁੱਲ ਹੀ ਲਿਆ, ਬਣਾਇਆ।
ਬੜੀ ਮਿਹਨਤ ਕਰਨੀ ਪਈ ਹੋਣੀ ਇੱਧਰ ਆਣ ਕੇ।
ਬੜੀ ਤਗੜੀ।
ਕੀ ਕੰਮ ਕੀਤਾ ਫਿਰ ਇੱਧਰ ਆਣ ਕੇ?
ਮੈਂ ਤੇ ਕੰਮ ਕੱਪੜੇ ਦਾ ਕਰਦਾ ਤੇ ਮੇਰੇ ਤੋਂ ਛੋਟੇ ਜਿਹੜੇ ਉਹ ਲੋਹੇ ਦਾ ਕਾਰੀਗਰ ਸੀ। ਇਹ ਜਿਹੜੀ ਪਨਿਹਾੜ ਮਿਲਦੀ, ਉਹਨੇ ਕੱਲੇ ਨੇ ਹੀ ਬਣਾਈ ਸੀ। ਇਹ ਤੇ ਜਾ ਕੇ ਵੇਖ ਆਈਂ।
ਪਾਕਿਸਤਾਨ ਜਿਹੜੀਆਂ ਦੋ ਚੀਜ਼ਾਂ, ਇਹ ਦੋ ਚੀਜ਼ਾਂ ਉੱਥੋਂ ਆਈਆਂ ਦੀਆਂ, ਰੇਡੀਓ ਜਾਂ?
ਨਾ, ਨਾ, ਇੱਧਰ ਆਣ ਕੇ ਤੇ 1960 'ਚ ਇਹ ਮੇਰੇ ਤੋਂ ਛੋਟੇ ਨੇ ਲਿਆ ਸੀ।
ਰੇਡੀਓ?
ਆਹੋ, ਇਹਦੇ ਵਿੱਚ ਖਬਰਾਂ ਉਦੋਂ ਲਾਹੌਰੋਂ ਵੀ ਆਉਂਦੀਆਂ ਸਨ, ਇੱਧਰੋਂ ਵੀ ਆਉਂਦੀਆਂ ਸਨ।
ਅੱਛਾ ਜੀ।
ਉਹ ਸੁਣਦਿਆਂ ਰਹਿਣਾ। ਮੈਂ ਖਬਰ ਹੀ ਸੁਣਨਾ, ਮੈਂ ਹੋਰ ਚੀਜ਼ਾਂ ਨਹੀਂ ਸੁਣਦਾ।
ਦਿਲ ਨਹੀਂ ਕਰਦਾ ਜਿਹੜੇ ਉੱਧਰ ਯਾਰ ਦੋਸਤ ਸੀ ਉਹਨਾਂ ਨੂੰ ਮਿਲਣ ਨੂੰ?
ਯਾਰ ਦੋਸਤਾਂ ਨੂੰ ਤੇ ਮਿਲਣ ਨੂੰ ਦਿਲ ਕਰਦਾ, ਪਿੰਡ ਜਾ ਕੇ ਤੇ ਸਭ ਕੁਝ ਵੇਖਣ ਨੂੰ ਜੀਅ ਕਰਦਾ, ਪਰ ਫਾਇਦਾ ਕੋਈ ਨਹੀਂ।
ਬਾਪੂ ਜੀ, ਉੱਧਰ ਘਰ ਕਿੱਦਾਂ ਦਾ ਸੀ ਆਪਣਾ?
ਮੈਂ ਸਾਰੇ ਪਿੰਡ ਨਾਲੋਂ ਵਧੀਆ ਸੀ। ਸਾਡਾ ਮਕਾਨ ਘਰ ਜਿਹੜਾ ਸੀ, ਪਿੰਡ ਨਾਲੋਂ ਵਧੀਆ ਸੀ। ਅਜੇ ਉਹਨਾਂ ਦੇ ਬੰਦੇ, ਇਹਨਾਂ ਦੇ ਅਫਸਰ ਵੀ ਹੈ ਨਹੀਂ। ਗੱਲ ਇਹ ਆ, ਸੱਚ ਨਾ ਛੱਡੋ।
ਫੇਰ ਜਿਹੜੀਆਂ ਲੋਭ ਹੈ ਨਾ, ਉਹਦੇ ਵਿੱਚ ਨਾ ਵੜੋ।
ਫਿਰ ਬਾਪੂ ਜੀ, ਜਦੋਂ ਆਹ 15 ਅਗਸਤ ਆਉਂਦੀ ਹੈ ਤੇ ਯਾਦਾਂ ਤਾਂ ਆਉਂਦੀਆਂ ਹੋਣਗੀਆਂ?
ਮੈਂ ਉਹ ਮੁੰਡੇ ਨੂੰ, ਇਹ ਮੁੰਡੇ ਆ, ਆਪਣੇ ਮੁੰਡੇ ਨਹੀਂ ਜੇ, ਉਹ ਪਰਾਂ ਬੈਠਾ ਦਾ, ਉਹ ਪਰਾਂ।
ਹਾਂਜੀ, ਹਾਂਜੀ।
ਮੈਂ ਉਹਨੂੰ ਸਵੇਰੇ ਦੱਸਦਾ ਪਿਆ, ਮੈਂ ਕਿਹਾ ਇਹਨਾਂ ਦਿਨਾਂ ਦੇ ਵਿੱਚ ਬਹੁਤ ਮਾੜਾ ਹਾਲ ਹੈ। ਸਵੇਰੇ ਅੱਜ ਹੀ ਦੱਸਦਾ ਪਿਆ, ਜਦ ਤਿਆਰੀ ਪਾਉਂਦਾ ਪਿਆ। ਮੈਂ ਇਹਨਾਂ ਦਿਨਾਂ ਦੇ ਵਿੱਚ ਇੰਨਾ ਹਾਲ ਮਾੜਾ ਸੀ ਜਿਹਦੀ ਗੱਲ ਨਹੀਂ ਕਰਨ ਵਾਲੀ। ਤੇ ਤੁਸਾਂ ਵੇਖਿਆ ਨਹੀਂ, ਮੈਂ ਤੁਹਾਨੂੰ ਦੱਸਣਾ ਪਿਆ ਵੀ ਇਹਨਾਂ ਦਿਨਾਂ 'ਚ ਉਹ ਸੀ ਵੀ ਜਿਹੜਾ ਸਾਹਮਣੇ ਆਉਂਦਾ ਸੀ ਨਾ, ਇੱਕ ਦੂਜੇ ਨੂੰ ਮਾਰ ਦਿੰਦੇ ਸਨ।
ਯਾਦਾਂ ਆਉਂਦੀਆਂ ਜਦੋਂ 15 ਅਗਸਤ ਆਉਂਦੀ ਹੈ?
ਆਹੋ।
ਡਰ ਵੀ ਆਉਂਦਾ ਉਹ ਚੀਜ਼ 'ਚ?
ਨਹੀਂ, ਨਹੀਂ, ਸਾਨੂੰ ਡਰ ਨਹੀਂ, ਅਸੀਂ ਰਹੇ ਘਰ ਸਾਂ, ਘਰੋਂ ਬਾਹਰ ਨਹੀਂ ਸਾਂ ਗਏ। ਹਾਲ ਲੋਕਾਂ ਦਾ ਵੇਂਹਦੇ ਸਾਂ, ਹਾਲ ਵੇਂਹਦੇ ਸਾਂ। ਉੱਧਰ ਹੁਣ ਤੇ ਜਾਂਦੇ ਬੜੇ ਟੌਰ ਨਾਲ, ਕਹੀ ਜਾਂਦੇ ਸਿੱਖਾਂ ਕੋਲੋਂ ਲੋਕ ਡਰਦੇ ਨੇ, ਕੋਈ ਨਹੀਂ ਡਰਦਾ, ਕੋਈ ਵੀ ਨਹੀਂ ਉਹ ਡਰਦਾ। ਰੋਟੀ ਸਾਰੇ ਖਾਂਦੇ ਨੇ, ਮਾੜਾ ਕੋਈ ਨਹੀਂ। ਕਿਹੜਾ ਬੰਦਾ ਜਿਹੜਾ ਯਾਰ ਮਾਰ ਖਾਏਗਾ ਲੋਕ। ਉਹ ਸਿਰਫ ਇਹ ਹੈ, ਉਹ ਟਾਈਮ ਐਸਾ ਸੀ, ਵੰਡ ਸੀ। ਉਸ ਵੰਡ ਦੇ ਵਿੱਚ ਬਹੁਤ ਕੁਝ ਹੋਇਆ। ਰੌਲਾ ਪੈ ਗਿਆ ਭਈ ਆਪਸ 'ਚ ਨਹੀਂ ਲੜਨਾ, ਇਹ ਠੀਕ ਹੈ। ਪਰ ਜਦੋਂ ਦੌੜ ਪਈ ਸੀ, ਉਦੋਂ ਮਾਂ ਨੇ ਪੁੱਤਰ ਨਹੀਂ ਸੀ ਸੰਭਾਲਿਆ। ਸਾਹਮਣੇ ਮੇਰੇ, ਮੈਂ ਵੀ ਖਲੋਤਾ ਦਾ, ਲੰਬੜ ਖਲੋਤਾ ਦਾ, ਜੈਲਦਾਰ ਘੋੜੇ ਤੇ ਸੀ। ਉਹਨੂੰ ਆਂਹਦਾ, ਬਈ ਜੈਲਦਾਰ ਸਾਹਿਬ, ਇਹ ਜਿਹੜੇ ਨੇ ਇਹ ਗਰੀਬ ਲੋਕ, ਇਹਨਾਂ ਦਾ ਕੀ ਬਣੇਗਾ? ਆਂਹਦਾ, ਨਹੀਂ, ਇਹਨਾਂ ਨੂੰ ਕੁਛ ਨਹੀਂ ਆਖਣਾ, ਇਹ ਠੀਕ ਨੇ, ਇਹ ਠੀਕ ਨੇ, ਇਹਨਾਂ ਨੂੰ ਕੁਛ ਨਹੀਂ ਆਖਣਾ, ਸਿਰਫ ਵਾਲਾਂ ਵਾਲੇ ਨੂੰ ਨਹੀਂ ਛੱਡਣਾ ਤੇ ਨਹੀਂ ਤੇ ਮਾਰਨਾ। ਸਾਹਮਣੇ ਗੱਲ ਵੇਖੀ, ਮੇਰੇ ਸਾਹਮਣੇ ਬੰਦੇ ਪਏ ਨੇ ਤੇ ਆਹ ਝਾਰੀ ਐ ਤੋਂ ਵੱਡੀ ਸੀ ਜਿਹੜੀ ਪੀਂਦੇ ਹਨ ਪਏ ਤਿੰਨ ਚਾਰ ਬੰਦੇ ਸਾਹਮਣੇ ਛੱਡ ਕੇ ਬਾਹਰੋਂ ਦੌੜ ਗਏ ਸਨ, ਸਿਰ ਤੇ ਬਾਹਾਂ ਦੇ ਕੇ ਰੋਂਦੇ ਦੌੜੇ ਸਨ।